ਗੂਜਰੀ ਮਹੱਲਾ ਤੀਜਾ। ਏਕੋ ਨਾਮ ਨਿਧਾਨ ਪੰਡਤ ਸੁਣ ਸਿੱਖ ਸੱਚ ਸੋਈ। ਐਦਾਂ ਹੀ ਲਿਖਿਆ ਜੀ, ਏਕੋ ਨਾਮ ਨਿਧਾਨ ਪੰਡਤ ਸੁਣ ਸਿੱਖ ਸੱਚ ਸੋਈ। ਹੇ ਪੰਡਤ, ਇੱਕ ਹਰ ਨਾਮ ਹੀ ਸਾਰੇ ਗੁਣਾਂ ਦਾ, ਸਾਰੇ ਪਦਾਰਥਾਂ ਦਾ ਖਜ਼ਾਨਾ ਹੈ। ਇਸ ਹਰ ਨਾਮ ਨੂੰ ਸੁਣਿਆ ਕਰ, ਇਸ ਹਰ ਨਾਮ ਨੂੰ ਜਪਣ ਦੀ ਜਾਂਚ ਸਿੱਖ। ਹੇ ਪੰਡਤ, ਪੰਡਤ ਮੈਨੇ ਵਿਦਵਾਨ, ਹੇ ਆਪਣੇ ਆਪ ਨੂੰ ਵਿਦਵਾਨ ਅਖਵਾਉਣ ਵਾਲੇ, ਉਹ ਹਰੀ ਹੀ ਸਦਾ ਕਾਇਮ ਰਹਿਣ ਵਾਲਾ ਹੈ। ਦੂਜੇ ਭਾਏ ਜੇਤਾ ਪੜੇ ਪੜਤ ਗੁਣਤ ਸਦਾ ਦੁਖ ਹੋਈ। ਲਓ ਜੀ, ਫੈਸਲਾ ਦੇਤਾ ਗੁਰੂ ਨੇ ਬਈ ਹੇ ਵਿਦਵਾਨ ਅਖਵਾਉਣ ਵਾਲੇ, ਆਪਣੇ ਆਪ ਨੂੰ ਬਹੁਤੇ ਸਿਆਣੇ ਮਨੁੱਖ, ਉਸ ਪ੍ਰਭੂ ਪਰਮਾਤਮਾ ਦੇ ਗੁਣ ਗਾਇਆ ਕਰ ਜਿਹੜਾ ਸਾਰੇ ਗੁਣਾਂ ਦਾ, ਪਦਾਰਥਾਂ ਦਾ ਖਜ਼ਾਨਾ ਹੈ। ਤੇ ਜੇ ਤੂੰ ਦੂਜੇ ਭਾਏ ਜੇਤਾ ਪੜੇ, ਜੇ ਤੂੰ ਪ੍ਰਭੂ ਪਰਮਾਤਮਾ ਤੋਂ ਬਿਨਾਂ ਹੋਰ ਕੋਈ ਹਿਸਾਬ ਕਿਤਾਬ ਜੇ ਲਾਉਂਦਾ ਰਹਿਣਾ, ਟੇਵੇ ਲਾਉਂਦਾ ਰਹਿਣਾ, ਜੰਤਰੀਆਂ ਨੂੰ ਵਾਚਦਾ, ਪੱਤਰੀਆਂ ਨੂੰ ਵਾਚਦਾ ਰਹਿਣਾ, ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਹਿਸਾਬ ਕਿਤਾਬ ਜੇ ਲਾ ਲਾ ਕੇ ਲੋਕਾਂ ਨੂੰ ਵੀ ਦੱਸਦਾ, ਇਹ ਦੂਜਾ ਭਾਇਆ। ਮਹਾਰਾਜ ਕਹਿੰਦੇ ਦੂਜਾ ਪਾਸਾ ਹੈ ਪ੍ਰਭੂ ਪਰਮਾਤਮਾ ਤੋਂ ਉਲਟਾ ਹੈ, ਪ੍ਰਭੂ ਪਰਮਾਤਮਾ ਦੇ ਨਾਮ ਤੋਂ ਤੂੰ ਉਲਟ ਚੱਲ ਰਿਹਾ। ਦੂਜੇ ਭਾਏ ਜੇਤਾ ਪੜੇ, ਜਿੰਨਾ ਵੀ ਤੂੰ ਪੜੇ, ਪੜਤ ਗੁਣਤ ਸਦਾ ਦੁੱਖ ਹੋਈ। ਮਹਾਰਾਜ ਕਹਿੰਦੇ ਤੈਨੂੰ ਸਦਾ ਦੁੱਖ ਹੀ ਪ੍ਰਾਪਤ ਹੋਣਾ ਜੇ ਤੂੰ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਕੋਈ ਹੋਰ ਲਿਖਤਾਂ ਪੜ੍ਹਦਾ ਜਾਂ ਸੁਣਦਾ ਜਾਂ ਹੋਰ ਲਿਖਤਾਂ ਲਿਖਦਾ, ਹੋਰ ਲਿਖਤਾਂ ਲਿਖਦਾ ਝੂਠੀਆਂ। ਗੁਰਬਾਣੀ 'ਚ ਪੰਕਤੀ ਆ ਜੀ ਇਹ, ਇੱਥੇ ਵੀ ਇਹੀ ਆ ਦੱਸਿਆ। ਇੱਕ ਹੋਰ ਸ਼ਬਦ ਪੜ੍ਹਦੇ ਹੁੰਨੇ ਆ, ਕਲਮ ਜਲੋ ਮਸਵਾਣੀਆਂ ਕਾਗਦ ਭੀ ਜਲ ਜਾਉ। ਮਹਾਰਾਜ ਕਹਿੰਦੇ ਉਹ ਕਲਮ ਵੀ ਜਲ ਜੇ, ਉਹ ਸਾਈ ਵੀ ਖਤਮ ਹੋ ਜੇ, ਸੜ ਜੇ। ਕਲਮ ਜਲੋ, ਕਲਮਾਂ ਵੀ ਜਲ ਜਾਣ, ਸਾਈ ਵੀ ਸੜ ਜੇ, ਉਹ ਕਾਗਜ਼ ਵੀ ਜਲ ਜੇ। ਮਹਾਰਾਜ ਕਹਿੰਦੇ ਉਹ ਲਿਖਣ ਵਾਲਾ ਵੀ ਜਲ ਬਲੇ। ਮਹਾਰਾਜ ਕਹਿੰਦੇ ਜਿਹਨੇ ਦਿਸਿਆ ਲਿਖਿਆ ਦੂਜਾ ਭਾਉ, ਵੀ ਜਿਹਨੇ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਤੋਂ ਬਿਨਾਂ ਕੁਛ ਹੋਰ ਲੱਚਰਬਾਦ ਗੰਦਮੰਦ ਲਿਖਿਆ, ਨਾਵਲ ਲਿਖੇ, ਮਹਾਰਾਜ ਕਹਿੰਦੇ ਉਹ ਲਿਖਣ ਵਾਲਾ ਵੀ ਸੜ ਬਲ ਜੇ, ਉਹ ਕਾਗਜ਼ ਵੀ ਜਲ ਜੇ, ਕਲਮ ਦਵਾਤ ਵੀ ਜਲ ਜੇ।
ਕਲਮ ਜਲਉ ਮਸਵਾਣੀਆ ਕਾਗਦ ਵੀ ਜਲ ਜਾਉ, ਲਿਖਣ ਵਾਲਾ ਜਲ ਬਲੋ ਜਿਨ ਲਿਖਿਆ ਦੂਜਾ ਭਾਉ। ਮਹਾਰਾਜ ਕਹਿੰਦੇ ਕਲਮ ਦੁਆਤ ਕਾਗਜ਼ ਲਿਖਣ ਵਾਲਾ ਸਭ ਕੁ ਸੜ ਜਾਣ ਇਹ ਜਿਨ੍ਹਾਂ ਨੇ ਪ੍ਰਭੂ ਪਰਮਾਤਮਾ ਤੋਂ ਬਗੈਰ ਕੁਛ ਹੋਰ ਲਿਖਿਆ। ਇੱਥੇ ਵੀ ਇਹੀ ਦੱਸਦੇ ਨੇ ਵੀ ਇਹ ਆਪਣੇ ਆਪ ਨੂੰ ਵੱਡਾ ਰਾਈਟਰ ਅਖਵਾਉਣ ਵਾਲੇ, ਵਿਦਵਾਨ ਅਖਵਾਉਣ ਵਾਲੇ, ਦੂਜੇ ਭਾਏ ਤਾਂ ਜਿੰਨਾ ਵੀ ਤੂੰ ਪੜ੍ਹੇਗਾ, ਜਿੰਨਾ ਵੀ ਤੂੰ ਸੁਣੇ ਗੁਣੇਗਾ, ਉਹਦਾ ਦੁੱਖ ਹੀ ਮਿਲਣਾ ਤੈਨੂੰ। ਹਰ ਚਰਨੀ ਤੂੰ ਲਾਗ ਰਹੋ ਗੁਰ ਸ਼ਬਦ ਸੂਝੀ ਹੋਈ। ਮਹਾਰਾਜ ਕਹਿੰਦੇ ਹੇ ਪੰਡਤ, ਹੇ ਵਿਦਵਾਨ, ਗੁਰੂ ਦੇ ਸ਼ਬਦ ਵਿੱਚ ਜੁੜ ਕੇ ਤੂੰ ਪਰਮਾਤਮਾ ਦੇ ਚਰਨਾਂ ਵਿੱਚ ਟਿਕਿਆ ਰਹੋ, ਤਾਂ ਤੈਨੂੰ ਸੁਚੱਜੇ ਆਤਮਿਕ ਜੀਵਨ ਦੀ ਸਮਝ ਆਵੇਗੀ, ਤਾਂ ਤੈਨੂੰ ਚੰਗਾ ਜਿਉਣ ਜੀਵਨ ਜਿਉਣ ਦੀ ਸਮਝ ਪਊਗੀ। ਨਹੀਂ ਤਾਂ ਫਿਰ ਕੱਲ੍ਹ ਵੀ ਗੱਲ ਕਰੀ ਸੀ, ਪਸ਼ੂਆਂ ਪੰਛੀਆਂ ਵਾਲਾ ਜੀਵਨ ਤਾਂ ਫਿਰ ਸਾਰੇ ਹੀ ਜੀ ਕੇ ਚਲੇ ਜਾਂਦੇ ਨੇ, ਮੈਂ ਵੀ ਵਿੱਚ ਹੀ ਹਾਂ। ਕੋਈ ਗੁਰੂ ਦੀ ਬਾਣੀ ਪੜ੍ਹਨ ਵਾਲਾ, ਸੁਣਾਉਣ ਵਾਲਾ, ਕਥਾ ਕੀਰਤਨ ਕਰਨ ਵਾਲਾ ਜੇ ਗੁਰੂ ਦੇ ਬਚਨ ਆਪ ਨਹੀਂ ਮੰਨਦਾ ਤਾਂ ਫਿਰ ਉਹ ਵੀ ਮਹਾਰਾਜ ਕਹਿੰਦੇ ਜੰਮਦਾ ਮਰਦਾ ਹੀ ਰਹੇਗਾ। ਲਿਖਿਆ ਜੀ ਪੰਕਤੀ ਅਗਰ ਬਾਣੀ ਵਿੱਚ ਇਹ, ਅਵਰ ਉਪਦੇਸੇ ਆਪ ਨਾ ਕਮਾਵੇ, ਜਨਮੇ ਮਰੇ ਫਿਰ ਆਵੇ ਜਾਵੇ। ਮਹਾਰਾਜ ਕਹਿੰਦੇ ਹੋਰਾਂ ਨੂੰ ਤੂੰ ਤਾਂ ਗੁਰੂ ਗੁਰੂ ਦੀ ਸਿੱਖਿਆ ਦਿੰਨਾ, ਤੇ ਪਰ ਆਪ ਤੂੰ ਗੁਰੂ ਦੀ ਸਿੱਖਿਆ ਤੇ ਜੇ ਨਹੀਂ ਚੱਲਦਾ ਤਾਂ ਫਿਰ ਤੂੰ ਵੀ ਮਰਦਾ ਜੰਮਦਾ ਹੀ ਰਹੇਗਾ। ਕਿਸੇ ਨਾਲ ਲਿਹਾਜ਼ ਨਹੀਂ ਕਰੀ ਗੁਰੂ ਨੇ, ਕਿਸੇ ਨਾਲ ਨਹੀਂ ਲਿਹਾਜ਼ ਕਰੀ। ਜਿਵੇਂ ਆਪਾਂ ਗੁਰੂ ਨਾਨਕ ਸਾਹਿਬ ਦੀ ਇੱਕ ਸਾਖੀ ਸੁਣਦੇ ਹੁੰਦੇ ਹਾਂ, ਗੁਰੂ ਨਾਨਕ ਸਾਹਿਬ ਦੀ ਇੱਕ ਸਾਖੀ ਹੈ ਬਈ ਮੁਸਲਮਾਨਾਂ ਨੇ ਗੁਰੂ ਨਾਨਕ ਸਾਹਿਬ ਨੂੰ ਪੁੱਛਿਆ ਵੀ ਹੇ ਬਾਬਾ, ਤੁਸੀਂ ਸਾਨੂੰ ਇਹ ਦੱਸੋ ਵੀ ਹਿੰਦੂ ਵੱਡਾ ਕਿ ਮੁਸਲਮਾਨ? ਬਾਬਾ ਆਖੇ ਹਾਜੀਆਂ, ਹਿੰਦੂ ਵੱਡਾ ਕਿ ਮੁਸਲਮਾਨ ਹੋਈ। ਤੇ ਬਾਬਾ ਜੀ ਨੇ ਪਤਾ ਕੀ ਜਵਾਬ ਦਿੱਤਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ?
ਗੁਰੂ ਨਾਨਕ ਸਾਹਿਬ ਕਹਿੰਦੇ, ਮਹਾਰਾਜ ਕਹਿੰਦੇ ਵੀ ਸ਼ੁਭ ਅਮਲਾਂ ਬਾਝੋਂ ਦੋਨੇ ਰੋਈ। ਇਹ ਪੰਕਤੀ ਆ ਗੁਰਬਾਣੀ ਵਿੱਚ ਵੀ ਜੇ ਤੁਹਾਡੇ ਸ਼ੁਭ ਕਰਮ ਨਹੀਂ ਹੈ, ਚੰਗੇ ਕਰਮ ਨਹੀਂ ਹੈ, ਤੁਹਾਡੀ ਸੋਚ ਚੰਗੀ ਸੋਚ ਨਹੀਂ ਹੈ, ਵਧੀਆ ਜੀਵਨ ਨਹੀਂ ਹੈ ਤੁਹਾਡਾ, ਤੇ ਦੋਨੇ ਹੀ ਰੋਣਗੇ, ਮੁਸਲਮ ਵੀ ਤੇ ਹਿੰਦੂ ਵੀ, ਦੋਨੇ ਹੀ ਰੋਂਦੇ ਰਹਿਣਗੇ। ਉਦੋਂ ਬਾਬਾ ਜੀ ਵੇਲੇ ਜਦੋਂ ਗੁਰੂ ਨਾਨਕ ਸਾਹਿਬ ਸੰਸਾਰ ਤੇ ਵਿਚਰ ਰਹੇ ਸੀ ਸਰੀਰ ਕਰਕੇ, ਉਦੋਂ ਜ਼ਿਆਦਾ ਦੋ ਹੀ ਫਿਲੋਸਫੀਆਂ ਸੀਗੀਆਂ, ਹਿੰਦੂ ਤੇ ਮੁਸਲਮਾਨ। ਉਹਨਾਂ ਨੇ ਤਾਂ ਕਿਹਾ ਸੀ ਨਾ ਵੀ ਬਾਬੇ ਨੂੰ ਪੁੱਛ ਕੇ ਆਪਾਂ ਫਸਾ ਲਾਂਗੇ, ਵੀ ਜੇ ਕਹਿਣਗੇ ਹਿੰਦੂ ਵੱਡਾ ਤੇ ਫੇਰ ਆਪਾਂ ਕਹਾਂਗੇ ਵੀ ਤੁਸੀਂ ਫਿਰ ਸਾਡੇ ਨਾਲ ਵਿਤਕਰਾ ਕਰਦੇ ਹੋ, ਜੇ ਵੀ ਦੇਖਾਂਗੇ ਕਿਹਨੂੰ ਕਹਿੰਦੇ ਆ ਵੱਡਾ। ਤੇ ਹੁਣ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਇਲਾਹੀ ਜੋਤ, ਪ੍ਰਭੂ ਪਰਮਾਤਮਾ ਦਾ ਰੂਪ, ਸਤਿਗੁਰੂ ਸਰੀਰਕ ਰੂਪ ਵਿੱਚ ਵਿਚਰਦੇ ਹੋਏ ਦੁਨੀਆ ਨੂੰ ਸੋਝੀ ਦੇਣ ਤਾਂ ਗਏ ਸੀ ਵੀ ਭਰਮਾਂ ਭੁਲੇਖਿਆਂ ਚੋਂ ਨਿਕਲੋ ਭਾਈ, ਭਰਮਾਂ ਭੁਲੇਖਿਆਂ ਚੋਂ ਤਾਂ ਗੁਰੂ ਨਾਨਕ ਸਾਹਿਬ ਕੱਢਣ ਗਏ ਸੀ। ਬਾਬਾ ਆਖੇ ਹਾਜੀਆਂ, ਜਿਹੜੇ ਮੱਕੇ ਦੇ ਹਾਜੀ ਸੀ ਨਾ, ਉਹ ਪੁੱਛਦੇ ਆ ਗੁਰੂ ਨਾਨਕ ਸਾਹਿਬ ਨੂੰ, ਹਿੰਦੂ ਵੱਡਾ ਕਿ ਮੁਸਲਮਾਨ ਹੋਈ? ਤੇ ਮਹਾਰਾਜ ਕਹਿੰਦੇ ਸ਼ੁਭ ਅਮਲਾਂ ਬਾਝੋਂ ਦੋਨੇ ਰੋਈ, ਵੀ ਜੇ ਭਾਈ ਤੁਹਾਡੇ ਕਰਮ ਚੰਗੇ ਨਹੀਂ ਹੈ ਤਾਂ ਦੋਨਾਂ ਨੂੰ ਰੋਣਾ ਹੀ ਪੈਣਾ। ਸੋ ਹਰ ਚਰਨੀ ਤੂੰ ਲਾਗ ਰਹੋ, ਗੁਰ ਸ਼ਬਦ ਸੋਝੀ ਹੋਈ। ਇੱਥੇ ਵੀ ਭਾਵ ਉਹੀ ਬਣਦਾ ਹੈ, ਇਹ ਤੀਜੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਹੈ ਵੀ ਹੇ ਪੰਡਤ, ਹੇ ਮੌਲਵੀ, ਹੇ ਗੁਣੀ ਗਿਆਨੀ, ਗੁਰੂ ਦੇ ਸ਼ਬਦ ਵਿੱਚ ਜੁੜ ਕੇ ਤੂੰ ਪਰਮਾਤਮਾ ਦੇ ਚਰਨਾਂ ਵਿੱਚ ਟਿਕਿਆ ਰਹਿ, ਤਾਂ ਤੈਨੂੰ ਸੁਚੱਜੇ ਆਤਮਿਕ ਜੀਵਨ ਦੀ ਸਮਝ ਆਵੇਗੀ, ਤਾਂ ਤੈਨੂੰ ਜੀਵਨ ਜੀਣਾ ਆਏਗਾ। ਹਰ ਰਸ ਹਰ ਰਸ ਰਸਨਾ ਚਾਖ ਤੂੰ, ਤਾਂ ਮਨ ਨਿਰਮਲ ਹੋਈ। ਮਹਾਰਾਜ ਕਹਿੰਦੇ ਹੇ ਵਿਦਵਾਨ, ਹੇ ਪੰਡਤ, ਹੇ ਗਿਆਨੀ ਅਖਵਾਉਣ ਵਾਲੇ, ਪ੍ਰਮਾਤਮਾ ਦੇ ਨਾਮ ਦਾ ਰਸ ਆਪਣੀ ਜੀਭ ਨਾਲ ਚੱਖਿਆ ਚੱਖਦਿਆਂ ਰਹੋ। ਪ੍ਰਭੂ ਪ੍ਰਮਾਤਮਾ ਦੇ ਨਾਮ ਦਾ ਰਸ ਆਪਦੀ ਜੀਭ ਨਾਲ ਗਾਉਂਦੇ ਰਹੋ, ਤਾਂ ਤੇਰਾ ਮਨ ਪਵਿੱਤਰ ਹੋ ਜਾਏਗਾ। ਰਹਾਉ। ਰਹਾਉ ਵਾਲੇ ਬੰਦ ਚ ਮਹਾਰਾਜ ਕਹਿੰਦੇ ਨੇ, ਸਤਿਗੁਰ ਮਿਲੀਏ ਮਨ ਸੰਤੋਖੀਏ, ਤਾਂ ਫਿਰ ਤ੍ਰਿਸ਼ਨਾ ਭੂਖ ਨਾ ਹੋਏ। ਮਹਾਰਾਜ ਕਹਿੰਦੇ ਹੇ ਪੰਡਤ, ਗੁਰੂ ਨੂੰ ਮਿਲਿਆ ਮਨ ਸੰਤੋਖ ਪ੍ਰਾਪਤ ਕਰ ਲੈਂਦਾ ਹੈ, ਫਿਰ ਮਨੁੱਖ ਨੂੰ ਮਾਇਆ ਦੀ ਤ੍ਰੇਹ, ਮਾਇਆ ਦੀ ਭੁੱਖ ਨਹੀਂ ਵਿਆਪਦੀ, ਮਨ ਤ੍ਰਿਪਤ ਹੋ ਜਾਂਦਾ, ਫਿਰ ਮੋਹ ਮਾਇਆ ਦੀ ਤ੍ਰਿਸ਼ਨਾ ਵਿੱਚ ਨਹੀਂ ਜਲਦਾ ਮਨ।
ਕਦੋਂ ਨਾਮ ਨਿਧਾਨ ਪਾਇਆ, ਪਰ ਘਰ ਜਾਏ ਨਾ ਕੋਏ। ਫਿਰ ਮਹਾਰਾਜ ਕਹਿੰਦੇ ਜਿਸ ਮਨੁੱਖ ਨੂੰ ਗੁਰੂ ਪਾਸੋਂ ਪਰਮਾਤਮਾ ਦਾ ਨਾਮ ਖਜ਼ਾਨਾ ਮਿਲ ਜਾਂਦਾ ਹੈ, ਉਹ ਆਸਰੇ ਵਾਸਤੇ ਕਿਸੇ ਹੋਰ ਘਰ ਵਿੱਚ ਨਹੀਂ ਜਾਂਦਾ, ਉਹ ਕਿਸੇ ਹੋਰ ਦੇਵੀ ਦੇਵਤੇ ਆਦਿਕ ਦਾ ਆਸਰਾ ਨਹੀਂ ਲੱਭਦਾ, ਫਿਰ ਉਹ ਇੱਕ ਥਾਂ ਟਿਕ ਜਾਂਦਾ। ਇਹੀ ਗੁਰਬਾਣੀ ਕਹਿੰਦੀ ਹੈ, ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਥਿਰ ਘਰ ਦਾ ਮਤਲਬ ਆ ਵੀ ਇੱਕ ਥਾਂ ਟਿਕ ਜਾ ਭਾਈ, ਗੁਰੂ ਘਰ ਵਿੱਚ ਟਿਕ ਜਾ, ਗੁਰੂ ਨਾਲ ਮਨ ਜੋੜ ਕੇ ਆਪਣਾ ਜੀਵਨ ਬਸਰ ਕਰ। ਐਵੇਂ ਨਾ ਭੱਜਿਆ ਫਿਰ, ਉੱਥੋਂ ਲਵੇਰੀਆਂ ਮਿਲਦੀਆਂ, ਸੇਖ ਪੱਤੇ ਖੀਰਾਂ ਚੱਕੀ ਫਿਰਦੇ ਨੇ ਆਪਦੇ ਆਪ ਨੂੰ ਸਿੱਖ ਅਖਵਾਉਣ ਵਾਲੇ। ਉੱਥੇ ਦੇਖਣ ਵਾਲੇ ਦੱਸਦੇ ਆ ਵੀ ਜਿਨ੍ਹਾਂ ਦੇ ਸੂਰ ਰੱਖੇ ਆ ਨਾ, ਉਹ ਵੀਹ ਵੀਹ ਰੁਪਈਏ ਪੀਪਾ ਮੁੱਲ ਲੈ ਕੇ ਜਾਂਦੇ ਆ, ਸੂਰਾਂ ਨੂੰ ਪਾਉਂਦੇ ਨੇ ਖੀਰ, ਤੇ ਖੀਰ ਖਾ ਖਾ ਕੇ ਕੁੱਤਿਆਂ ਦੇ ਪਾਂ ਪਈ ਪਈ ਆ, ਸਰੀਰ ਗਲੇ ਪਏ ਆ ਕੁੱਤਿਆਂ ਦੇ। ਤੇ ਇੱਥੇ ਆਪਦੇ ਆਪ ਨੂੰ ਅਖਵਾਉਂਦਾ ਸਿੱਖ ਆ, ਭਰੀ ਕਿਟਲੀ ਖੀਰ ਦੀ ਉੱਥੇ ਜਾ ਕੇ ਢੇਰੀ ਕਰ ਆਉਣੀ ਆ। ਵੀ ਜੇ ਬਾਹਲਾ ਹੀ ਕਰਦਾ ਤੂੰ, ਨਵੇਂ ਪਸ਼ੂ ਤੇਰੇ ਕੋਲੇ ਸੱਜਰ ਸੂਈਆਂ, ਤੂੰ ਖੀਰ ਬਣਾ ਤੇ ਇੱਥੇ ਲੈ ਜਾ ਝੁੱਗੀ ਝੋਪੜਿਆਂ ਵਾਲਿਆਂ ਕੋਲੇ, ਗਰੀਬਾਂ ਨੂੰ ਦੇ ਆ ਜਾ ਕੇ ਖਵਾਇਆ। ਵਾਹਿਗੁਰੂ। ਕਹਿਣ ਦਾ ਭਾਵ ਆ ਵੀ ਗੁਰਬਾਣੀ ਕਹਿੰਦੀ ਆ, ਅੰਨੀ ਰਈਅਤ ਗਿਆਨ ਵਿਹੂਣੀ ਭਾਹੇ ਭਏ ਮਰਦਾਰ। ਅੰਨੀ ਦੁਨੀਆ ਗਿਆਨ ਤੋਂ ਵਾਂਝੀ, ਗਿਆਨ ਤੋਂ ਹੀਣੀ, ਧੂੜ ਧੁੱਪ ਧੱਕੇ ਖਾਂਦੀ ਫਿਰਦੀ ਆ। ਇਹ ਗੁਰਬਾਣੀ ਕਹਿੰਦੀ ਆ ਜੀ, ਮੈਂ ਨਹੀਂ ਕਹਿੰਦਾ। ਮੈਂ ਤਾਂ ਇੱਕ ਨਿਮਾਣਾ ਜਿਹਾ ਸਿੱਖੜਾ ਹੋਣ ਦੇ ਨਾਤੇ ਗੁਰੂ ਦੀ ਗੱਲ ਸੁਣਾਉਣੀ ਆ। ਜਿਹਨੂੰ ਚੰਗੀ ਲੱਗਦੀ ਆ ਮੰਨ ਲੈ, ਜਿਹਨੂੰ ਚੰਗੀ ਲੱਗਦੀ ਨਹੀਂ ਚੰਗੀ ਲੱਗਦੀ ਨਾ ਮੰਨੇ ਭਾਈ, ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਆ ਮਨੁੱਖ। ਜੇ ਕੋਈ ਕਹਿੰਦਾ ਮੈਂ ਗੁਰੂ ਦੇ ਗਿਆਨ ਨੂੰ ਨਹੀਂ ਮੰਨਦਾ ਤਾਂ ਕੋਈ ਨਾ, ਜਿੱਥੇ ਮਰਜ਼ੀ ਜਾਵੇ, ਨਹੀਂ ਮੰਨਦਾ ਨਾ ਮੰਨ ਭਾਈ। ਗੁਰੂ ਨਾਨਕ ਸਾਹਿਬ ਨੇ ਕਿਹੜਾ ਬੰਨ੍ਹ ਕੇ ਬੁਲਾਇਆ ਵੀ ਆ ਜਾ ਭਾਈ, ਉਹ ਤਾਂ ਤੈਨੂੰ ਸਿੱਖਿਆ ਦੇਤੀ, ਸਹੀ ਰਸਤਾ ਦੱਸਤਾ ਵੀ ਭਾਈ ਇਹ ਅਣਝਾ ਦੇ ਵਿੱਚ ਨਾ ਫਸ, ਸਿੱਧਾ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾ, ਆਪਦੀ ਸੱਚੀ ਸੁੱਚੀ ਕਿਰਤ ਕਮਾਈ ਕਰ, ਜਿਹੜੀ ਦੇਸ਼ ਦੇ ਕਾਨੂੰਨ ਮੁਤਾਬਕ ਵੀ ਸੱਚੀ ਸੁੱਚੀ ਹੋਵੇ ਤੇ ਕੁਦਰਤ ਦੇ ਕਾਨੂੰਨ ਮੁਤਾਬਕ ਵੀ ਸੱਚੀ ਸੁੱਚੀ ਹੋਵੇ। ਤੂੰ ਉਸ ਪ੍ਰਭੂ ਪਰਮਾਤਮਾ ਦੇ ਵੀ ਦਰ ਘਰ ਤੇ ਪ੍ਰਵਾਨ ਹੋ ਜੇ ਤੇ ਆਹ ਦੇਸ਼ ਵਿੱਚ ਰਹਿੰਦਾ ਹੋਇਆ ਵੀ ਲੋਕਾਂ ਨੂੰ ਚੰਗਾ ਲੱਗੇ। ਗੁਰਬਾਣੀ ਤਾਂ ਇਹ ਕਹਿੰਦੀ ਆ, ਬਾਕੀ ਮਰਜ਼ੀ ਤੇਰੀ ਆ, ਜਿੱਥੇ ਮਰਜ਼ੀ ਆ ਜਾ ਭਾਈ। ਗੁਰੂ ਨੇ ਤੈਨੂੰ ਬਾਹੋਂ ਫੜ ਕੇ ਨਹੀਂ ਰੋਕਣਾ ਵੀ ਆ ਜਾ ਇੱਧਰ। ਬਾਹੋਂ ਫੜ ਕੇ ਰੋਕਣ ਦੀ, ਧੱਕਾ ਕਰਕੇ ਆਪਣੇ ਪੰਥ ਵਿੱਚ ਜਾਂ ਆਪਦੇ ਧਰਮ ਵਿੱਚ ਰਲਾਉਣ ਦੀ ਕੋਈ ਮਰਜ਼ਾਦਾ ਨਹੀਂ ਗੁਰੂ ਘਰ ਵਿੱਚ। ਗੁਰੂ ਨਾਨਕ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ ਇਹੀ ਸਿੱਖਿਆ ਦਿੱਤੀ ਆ ਵੀ ਭਾਈ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾਓ ਤੇ ਸੱਚੀ ਸੁੱਚੀ ਕਿਰਤ ਕਮਾਈ ਕਰੋ, ਵੰਡ ਛਕੋ, ਦੁਨੀਆ ਵਿੱਚ ਵਿਚਰਦੇ ਭਲੇ ਦੇ ਕੰਮ ਕਰਨਾ, ਇਹੀ ਬੰਦਗੀ ਆ ਪ੍ਰਭੂ ਪਰਮਾਤਮਾ ਦੀ। ਦੁਨੀਆ ਵਿੱਚ ਵਿਚਰਦੇ ਹੋਏ ਭਲੇ ਦੇ ਕੰਮ ਕਰਨਾ, ਪ੍ਰਭੂ ਪਰਮਾਤਮਾ ਦਾ ਨਾਮ ਜਪਣਾ, ਗੁਰੂ ਸਿਧਾਂਤ ਤੇ ਆਪਣਾ ਜੀਵਨ ਬਸਰ ਕਰਨਾ, ਹੋ ਗਈ ਬੰਦਗੀ। ਲੱਗ ਗਿਆ ਜੀਵਨ ਲੇਖੇ ਜੇ ਇਹ ਕੰਮ ਕਰਦਾ ਤੂੰ ਮਨੁੱਖ। ਜੇ ਹੇਰ ਫੇਰ, ਧੋਖਾ ਧੜੀ, ਠੱਗੀ ਚੋਰੀ ਜਾਰੀ ਕਰਦਾ ਤੂੰ, ਫਿਰ ਨਰਕਾਂ ਦਾ ਅਧਿਕਾਰੀ ਤਾਂ ਹੈਗਾ ਹੀ ਆ, ਪਹਿਲਾਂ ਵੀ ਨਰਕ ਦੇ ਕੀੜੇ ਹੀ ਆ। ਆ ਮਨੁੱਖਾ ਜਨਮ ਵੀ ਸੌਖਾ ਜਨਮ ਦਿੱਤਾ, ਸਭ ਤੋਂ ਵਧੀਆ ਮਨੁੱਖਾ ਜਨਮ। ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ, ਮਨੁੱਖ ਲਫ਼ਜ਼ ਸਾਂਝਾ। ਮਨੁੱਖਾ ਲਫ਼ਜ਼, ਮਨੁੱਖਾ ਜਨਮ ਪ੍ਰਭੂ ਪਰਮਾਤਮਾ ਨੇ ਸਵਰਗਾਂ ਭਰੀ ਜ਼ਿੰਦਗੀ ਜੀਣ ਵਾਲਾ ਇਹ। ਪਰਮਾਤਮਾ ਦਾ ਨਾਮ ਜਪ ਕੇ ਇਹ ਜੀਵ ਆਤਮਾ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਸਕਦੀ ਹੈ। ਲੀਨ ਹੋਣ ਦਾ ਭਾਵ ਆ ਵੀ ਜਨਮ ਮਰਨ ਦਾ ਗੇੜ ਮੁੱਕ ਜੂ, ਚੁਰਾਸੀ ਦੇ ਗੇੜ ਚੋਂ ਨਿਕਲ ਜਾਏਗਾ। ਆ ਜਿਹੜਾ ਜੀਵ ਆਤਮਾ ਬੋਲਦਾ ਪ੍ਰਭੂ ਪਰਮਾਤਮਾ ਦੇ ਨਾਲ ਇੱਕ ਮਿੱਕ ਹੋ ਜਾਏਗਾ, ਇਹਦਾ ਜਨਮ ਮਰਨ ਕੱਟਿਆ ਜਾਏਗਾ। ਗੁਰਬਾਣੀ ਕਹਿੰਦੀ ਆ, ਮੈਂ ਨਹੀਂ ਕਹਿੰਦਾ, ਮੈਂ ਤਾਂ ਸੁਣਾਉਣੀ ਆ। ਵਾਹਿਗੁਰੂ ਦੀ ਕਿਰਪਾ ਨਾਲ ਮੈਨੂੰ ਦਾਤੇ ਨੇ ਕਿਰਪਾ ਕੀਤੀ। ਇੱਕ ਅਨਪੜ੍ਹ ਜਿਹਾ ਮੈਂ ਇਨਸਾਨ ਸੀ, ਮੈਨੂੰ ਹੈੱਡਲਾਈਨ ਪੜ੍ਹਨੀ ਨਹੀਂ ਸੀ ਆਉਂਦੀ ਅਖਬਾਰ ਦੀ। ਇਹ ਤਾਂ ਸਤਿਗੁਰੂ ਨੇ ਮਿਹਰ ਬਖਸ਼ ਕੀ ਕਿਰਪਾ ਕੀਤੀ, ਉਹੋ ਜਿਹੀ ਮੈਨੂੰ ਸੰਗਤ ਬਖਸ਼ੀ, ਗੁਰਬਾਣੀ ਪੜ੍ਹਨੀ ਸੁਣਨੀ ਆ ਗਈ। ਚਲੋ ਹਜੇ ਵੀ ਮਹਿੰਗੇ ਸ਼ਬਦ ਆ, ਕਈ ਸ਼ੁੱਧ ਉਚਾਰਨ ਨਹੀਂ ਕਰ ਸਕਦੇ, ਕਿਉਂ ਮਨੁੱਖੀ ਮਨ ਆ, ਮਨੁੱਖੀ ਮਨ ਤਾਂ ਘਾਟਾਂ ਹੀ ਹੁੰਦੀਆਂ ਮਨੁੱਖ 'ਚ, ਤਾਂ ਪੂਰੇ ਤਾਂ ਆਪਣੇ ਸਤਿਗੁਰੂ ਨੇ। ਇਹਨਾਂ ਸਤਿਗੁਰਾਂ ਦੀ ਗੱਲ ਆਪਾਂ ਕਿਸੇ ਵੀ ਭੈਣ ਭਰਾ ਤੋਂ ਸੁਣ ਸਕਦੇ ਹਾਂ, ਬੁੱਢੇ ਤੋਂ, ਬੱਚੇ ਤੋਂ, ਜਵਾਨ ਤੋਂ, ਕਿਸੇ ਤੋਂ ਵੀ ਸਿੱਖ ਲਓ, ਸਿੱਖ ਲਓ, ਸੁਣ ਲਓ। ਪਰ ਜੀਵਨ ਭਾਈ ਬਸਰ ਕਰੀਏ ਗੁਰੂ ਦੇ ਅਨੁਸਾਰ, ਅੰਮ੍ਰਿਤਧਾਰੀ ਹੋ ਕੇ, ਖੰਡੇ ਬਾਟੇ ਦੀ ਪੌਲ ਲੈ ਕੇ, ਅੰਮ੍ਰਿਤਧਾਰੀ ਹੋ ਕੇ, ਦਸ਼ਮੇਸ਼ ਪਿਤਾ ਦੇ ਪੰਥ ਵਿੱਚ ਰਲ ਕੇ ਆਪਣਾ ਜੀਵਨ ਬਸਰ ਕਰਕੇ ਆਪਣਾ ਆਧਾਰ ਹੋ ਜੇ ਜ਼ਿੰਦਗੀ ਦਾ, ਜ਼ਿੰਦਗੀ ਦਾ। ਨਹੀਂ ਤਾਂ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਕਾ ਜ਼ਮੀਨ ਕਰੰਗਾ, ਕਈ ਜਨਮ ਸਰਪ ਬਿਰਖ ਹੋਏ ਪਾਇਓ। ਗੁਰਬਾਣੀ ਕਹਿੰਦੀ ਆ ਵੀ ਆ ਮਨੁੱਖੇ ਜਨਮ ਤੇ ਜਿਹੜੀ ਬੋਲਦੀ ਆ ਨਾ ਜੀਵ ਆਤਮਾ ਤੇਰੇ ਚਾ ਬੋਲੀ ਜਾਂਦਾ ਜਿਹੜਾ ਜਾਂ ਸੁਣੀ ਜਾਂਦਾ ਬੈਠਾ, ਇਹ ਕਈ ਕੀਟ ਪਤੰਗੇ ਬਣਦਾ ਆਇਆ ਪਹਿਲਾਂ, ਕਈ ਜੂਨਾਂ ਸੱਪ ਦੀ ਜੂਨ ਭੋਗਦਾ ਆਇਆ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਕਾ ਜ਼ਮੀਨ ਕਰੰਗਾ, ਹਾਥੀ ਬਣ ਗਿਆ, ਕਿਤੇ ਸੱਪ ਬਣ ਗਿਆ, ਕਿਤੇ ਪੇੜ ਪੌਦੇ ਬਣ ਗਿਆ। ਇਹ ਤਾਂ ਪ੍ਰਭੂ ਪ੍ਰਮਾਤਮਾ ਨੇ ਤਰਸ ਕਰਕੇ ਤੈਨੂੰ ਮਨੁੱਖੇ ਜਨਮ ਦੀ ਦਾਤ ਦਿੱਤੀ ਆ ਵੀ ਹੁਣ ਲੈ ਸੁੱਖ ਭਰੀ ਜ਼ਿੰਦਗੀ ਮਾਣ ਲਾ, ਜੀ ਲਾ ਤੇ ਪ੍ਰਭੂ ਪਰਮਾਤਮਾ ਦੀ ਬੰਦਗੀ ਕਰ, ਜੀਵ ਆਤਮਾ ਉਹਦੇ ਵਿੱਚ ਲੀਨ ਹੋ ਜੇ, ਜਨਮ ਮਰਨ ਦੇ ਗੇੜ ਚੋਂ ਨਿਕਲ ਜੇ, ਚੁਰਾਸੀ ਦੇ ਗੇੜ ਚੋਂ ਨਿਕਲੂਗੀ ਤਾਂ ਜੇ ਪਰਮਾਤਮਾ ਦਾ ਨਾਮ ਜਪਾਂਗੇ ਗੁਰੂ ਵਾਲੇ ਹੋ ਕੇ।
ਨਹੀਂ ਤਾਂ ਨਿਗੁਰੇ ਦਾ ਹੈ ਨਾਮ ਬੁਰਾ। ਗੁਰਬਾਣੀ 'ਚ ਪੰਕਤੀ ਆ, ਮੈਂ ਕੋਲੋਂ ਨਹੀਂ ਕਹੀ, ਗੁਰਬਾਣੀ 'ਚ ਲਿਖਿਆ। ਮੈਂ ਮਹਾਰਾਜ ਦੀ ਕਿਰਪਾ ਨਾਲ ਪੰਜ ਛੇ ਸਹਿਜ ਪਾਠ ਕਰ ਲਏ, ਹੁਣ ਵੀ ਸਹਿਜ ਪਾਠ ਕਰਦਾ ਮਹਾਰਾਜ ਦੀ ਕਿਰਪਾ ਨਾਲ। ਨਾਲ ਦੀ ਨਾਲ ਨਿਤਨੇਮ ਦੀਆਂ ਬਾਣੀਆਂ ਦੇ ਨਾਲ ਨਾਲ ਗੁਰੂ ਨੇ ਕਿਰਪਾ ਕੀਤੀ ਆ, ਨਾਲ ਸ਼ਬਦ ਵਿਚਾਰ ਵੀਹ ਪੱਚੀ ਮਿੰਟ ਅਤੇ ਸਹਿਜ ਪਾਠ ਦੋ ਅੰਗ, ਤਿੰਨ ਅੰਗ, ਚਾਰ ਅੰਗ, ਜਿੰਨੇ ਵੀ ਹੁੰਦੇ ਆ ਰੋਜ਼। ਇਹ ਗੁਰੂ ਕਿਰਪਾ ਕਰਦਾ, ਵੱਡੀ ਕਿਰਪਾ ਇਹ। ਬਾਕੀ ਆਕਸੀਜਨ, ਖਾਣੇ ਦਾਣੇ, ਲੀੜੇ ਕੱਪੜੇ ਤਾਂ ਸਭ ਨੂੰ ਦੇਈ ਜਾਂਦਾ, ਉਹ ਪਾਈ ਜਾਂਦੇ, ਚੜ੍ਹਦੇ ਤੋਂ ਚੜ੍ਹਦੇ ਪਾਉਂਦੇ ਨੇ ਲੋਕ। ਇਹ ਨਾ ਕੋਈ ਆਪਣੇ ਆਪ ਦੀ ਕੋਈ ਵੱਡੀ ਪ੍ਰਾਪਤੀ ਸਮਝ ਲਈ ਵੀ ਮੈਂ ਘਰ ਵੀ ਸੋਹਣਾ ਬਣਾ ਲਿਆ, ਮੈਂ ਲੀੜੇ ਕੱਪੜੇ ਵੀ ਮਹਿੰਗੇ ਪਾਉਣਾ, ਮੈਂ ਖਾਣ ਪੀਣ ਵੀ ਮੇਰਾ ਬਾਹਲਾ ਚੰਗਾ, ਮੇਰੇ ਕੋਲੇ ਗੱਡੀਆਂ ਕਾਰਾਂ ਵੀ ਹੈਗੀਆਂ। ਇਹ ਨਾ ਮਾਣ ਜਿਹਾ ਚੱਕੀ ਫਿਰੀਂ। ਮਹਾਰਾਜ ਕਹਿੰਦੇ ਵੀ ਕੋਠੀਆਂ ਕਾਰਾਂ ਜ਼ਮੀਨਾਂ ਜਾਇਦਾਦਾਂ ਸਭ ਇੱਥੇ ਰਹਿ ਜਾਣੀਆਂ, ਨਾਲ ਕੀ ਜਾਏਗਾ ਤੇਰੇ? ਪ੍ਰਭੂ ਪਰਮਾਤਮਾ ਦਾ ਨਾਮ, ਜਿਹੜਾ ਤੂੰ ਇਹ ਖਜ਼ਾਨਾ ਇਕੱਠਾ ਕਰ ਲਿਆ। ਜੀਵ ਆਤਮਾ ਵਾਸਤੇ ਇਹੀ ਰਾਸ ਪੂੰਜੀ ਆ ਜੀ, ਹੋਰ ਕੋਈ ਨਹੀਂ ਹੈ। ਆ ਮੈਂ ਇੱਕ ਵੀਡੀਓ ਰਾਤ ਸੁਣਦਾ ਸੀ, ਲਤਾ ਮੁਕੇਸ਼ ਬਹੁਤ ਵੱਡੀ ਗੀਤਕਾਰ ਹੋਈ ਆ, ਫਿਲਮੀ ਗੀਤ ਗਾਉਂਦੀ ਸੀ ਉਹ। ਉਹ ਕਹਿੰਦੀ ਵੀ ਮੈਂ ਮਤਲਬ ਵੀ ਇੰਨਾ ਮੇਰੇ ਕੋਲੇ ਬੈਂਕ ਬੈਲੈਂਸ ਪਿਆ, ਪੈਸਾ ਧੇਲਾ ਪਤਾ ਨਹੀਂ ਕਿੰਨਾ ਪਿਆ, ਇੰਨੀਆਂ ਮਹਿਲ ਮਾੜੀਆਂ ਪਈਆਂ, ਬੜਾ ਕੁਛ ਪਿਆ, ਮਹਿੰਗੀਆਂ ਮਹਿੰਗੀਆਂ ਗੱਡੀਆਂ ਖੜ੍ਹੀਆਂ, ਮੈਂ ਕਹਿੰਦੀ ਇਹਨਾਂ ਵਿੱਚ ਬਹਿਣ ਜੋਗੀ ਨਹੀਂ, ਸਿਰਫ ਤੇ ਸਿਰਫ ਹਸਪਤਾਲ ਦੇ ਵਿੱਚ ਚਾਰਪਾਈ ਬੈੱਡ 'ਤੇ ਆ। ਮਰ ਗਈ ਹੁਣ ਤਾਂ। ਜਾਣੀ ਜੀਂਦੇ ਜੀ ਉਹਨੇ ਇਹ ਗੱਲ ਦੱਸੀ ਵੀ ਕੁਛ ਨਹੀਂ ਕਰਦਾ। ਠੀਕ ਆ, ਸਰੀਰਕ ਵਾਸਤੇ ਲੋੜਾਂ ਹੈਗੀਆਂ ਨੇ, ਉਹ ਲੋੜ ਮੁਤਾਬਕ ਚਾਹੀਦੇ ਸਾਨੂੰ, ਲੀੜਾ ਕੱਪੜਾ ਵੀ ਚਾਹੀਦਾ, ਸੋਹਣਾ ਘਰ ਵੀ ਚਾਹੀਦਾ, ਆਉਣ ਜਾਣ ਵਾਸਤੇ ਸਾਨੂੰ ਵਹੀਕਲ ਵੀ ਚੰਗਾ ਚਾਹੀਦਾ। ਭਗਤ ਧੰਨੇ ਦੀ ਬਾਣੀ ਵਿੱਚ ਆ ਵੀ ਘਰ ਵਾਲੀ ਵੀ ਸੋਹਣੀ ਹੋਣੀ ਚੰਗੀ ਚਾਹੀਦੀ ਹੈ, ਚੰਗੀ ਮੱਤ ਵਾਲੀ, ਗਊ ਵੀ ਲਵੇਰੀ ਚਾਹੀਦੀ ਆ, ਰਜਾਈਆਂ ਬਿਸਤਰੇ ਵੀ ਚਾਹੀਦੇ ਨੇ, ਖਾਣ ਪੀਣ ਨੂੰ ਵੀ ਚਾਹੀਦਾ। ਉਹ ਤਾਂ ਕਹਿੰਦੇ ਮਹਾਰਾਜ ਕਹਿੰਦੇ ਜੇ ਤੂੰ ਆਪ ਨਾ ਦੇਂਗਾ ਤਾਂ ਲੇਹੂ ਮੰਗੇ, ਮੈਂ ਤੇਥੋਂ ਮੰਗ ਕੇ ਲੈ ਲੂੰ। ਇਹ ਤਾਂ ਚਾਹੀਦੇ ਨੇ, ਜ਼ਰੂਰਤ ਆ ਸਰੀਰਕ ਲੋੜਾਂ ਦੀ। ਸਰੀਰਕ ਲੋੜ ਆ, ਇਹ ਜ਼ਰੂਰੀ ਆ। ਸਰੀਰਕ ਲੋੜ ਸੰਸਾਰ 'ਚੋਂ ਹੀ ਪੈਦਾ ਹੋਣੀ, ਪੂਰੀ ਕਰਨੀ ਆ ਮਨੁੱਖ ਨੇ। ਜਿਵੇਂ ਕਮਲ ਦਾ ਫੁੱਲ ਚਿੱਕੜ 'ਚ ਰਹਿੰਦਾ, ਉਹ ਆਪਦੇ ਬੂਟੇ ਆਪਦੇ ਸਰੀਰ ਦੀ ਖੁਰਾਕ ਚਿੱਕੜ 'ਚੋਂ ਪੈਦਾ ਕਰਦਾ, ਪਰ ਜਿਹੜਾ ਫੁੱਲ ਆ ਉਹ ਪੰਖੜੀਆਂ ਨੂੰ ਆਪਦੀਆਂ ਨੂੰ ਚਿੱਕੜ ਨਹੀਂ ਲੱਗਣ ਦਿੰਦਾ, ਰਹਿੰਦਾ ਚਿੱਕੜ 'ਚ ਹੀ ਆ, ਜੜ੍ਹਾਂ ਉਹਦੀਆਂ ਚਿੱਕੜ 'ਚ ਹੀ ਆ। ਗੁਰਬਾਣੀ 'ਚ ਪੰਕਤੀਆਂ ਨੇ ਇਹ। ਇਸੇ ਤਰ੍ਹਾਂ ਹੀ ਗੁਰੂ ਦੇ ਪਿਆਰੇ ਨੇ ਸਮਾਜਿਕ ਰਹੁ ਰੀਤਾਂ, ਰਸਮਾਂ ਰਿਵਾਜ, ਵਹਿਮਾਂ ਭਰਮਾਂ, ਕਰਮਾਂ ਕਾਂਡਾਂ, ਵਿਸ਼ਿਆਂ ਵਿਕਾਰਾਂ ਦੀ ਮੈਲ ਨਹੀਂ ਲੱਗਣ ਦੇਣੀ ਆਪਦੇ ਮਨ ਨੂੰ, ਰਹਿਣਾ ਵਿੱਚ ਹੀ ਆ। ਗਮੀ ਸੱਦੀ ਵੀ ਜਾਣਾ, ਗਮੀ ਸ਼ਾਦੀ ਵੀ ਜਾਣਾ ਵਾ, ਆ ਪੈਲਸਾਂ ਵਿੱਚ ਵੀ ਜਾਣਾ ਵਾ, ਜਾ ਕੇ ਆਏ ਆ ਥੋੜ੍ਹੇ ਜਿਹੇ ਦਿਨ, ਹੁਣ ਫੇਰ ਜਾਣਾ ਅੱਜ। ਪਰ ਗੁਰੂ ਦੇ ਸਿੱਖ ਨੇ ਰਹਿਣਾ ਵਿੱਚ ਹੀ ਆ, ਪਰ ਉੱਥੇ ਆਪਦਾ ਚਾਹ ਪਾਣੀ ਪੀਤਾ ਅਤੇ ਚੱਲਦਾ ਤਾਂ ਤੁਹਾਨੂੰ ਪਤਾ ਹੀ ਆ ਕੀ ਕੁਛ ਹੁੰਦਾ ਪੈਲਸਾਂ ਦੇ ਵਿੱਚ, ਘਰਾਂ 'ਚ ਵੀ ਚੱਲੀ ਜਾਂਦਾ। ਪਰ ਸਿੱਖ ਨੇ ਆਪਦੀ ਸੁਰਤ ਨੂੰ ਵੱਖਰੀ ਰੱਖਣਾ, ਉੱਥੋਂ ਉਹਨੂੰ ਮਲੀਨਤਾ ਉਹ ਲੱਗਣ ਨਹੀਂ ਦੇਣੀ।
ਆ ਮੈਂ ਹੋ ਗਿਆ ਅਠਾਈ ਤਰੀਕ ਅਸੀਂ ਜਾ ਕੇ ਆਏ ਆ, ਅੰਮ੍ਰਿਤਧਾਰੀ ਗਾਤਰਾ ਪਾਇਆ ਹੋਇਆ, ਡੀਜਿਆਂ ਤੇ ਪੰਜ ਛੇ ਘੰਟੇ ਲੱਗਾ ਰਿਹਾ ਉਹ ਕੁੜੀਆਂ ਨਾਲ ਨੱਚਣ। ਤੇ ਜਿਹੜੇ ਦਾੜ੍ਹੀ ਮੁੰਨੀਏ ਸੀ, ਦਾੜ੍ਹੀ ਮੋਨੇ ਸੀ, ਜਿਹੜੇ ਮੋਨੇ ਸੀ, ਉਹ ਵੀ ਉਹਨੂੰ ਲਾਹਨਤਾਂ ਪਾਉਂਦੇ ਸੀ ਵੀ ਯਾਰ ਅੰਮ੍ਰਿਤਧਾਰੀ ਹੋ ਕੇ ਇਹ ਭੰਗੜੇ ਪਾ ਰਿਹਾ। ਕਹਿਣ ਦਾ ਭਾਵ ਆ ਗੁਰੂ ਦੇ ਸਿੱਖ ਨੇ ਨਿਆਰਾਪਨ ਇਹੀ ਆ ਗੁਰੂ ਦਾ, ਗੁਰੂ ਦੇ ਸਿੱਖ ਦਾ ਨਿਆਰਾਪਨ ਇਹੀ ਆ ਵੀ ਦੁਨੀਆ ਦੀਆਂ ਰਹੁ ਰੀਤੀਆਂ ਰਿਵਾਜਾਂ ਤੋਂ ਵੱਖਰਾ ਰਹਿਣਾ, ਰਹਿਣਾ ਵਿੱਚ ਹੀ ਆ। ਮਹਾਰਾਜ ਕਹਿੰਦੇ ਬਈ ਆਪਣੀ ਸੁਰਤ ਨੂੰ ਉੱਚੀ ਰੱਖ ਭਾਈ। ਨਾਮ ਨਿਧਾਨ ਪਾਇਆ ਪਰ ਘਰ ਜਾਏ ਨਾ ਕੋਏ। ਇਹ ਜਿਹੜੀਆਂ ਰਹੁ ਰੀਤੀਆਂ ਦੇ ਵਿੱਚ ਫਸਣਾ, ਇਹ ਵੀ ਪਰਾਏ ਘਰ ਜਾਣ ਵਾਲੀ ਗੱਲ ਹੀ ਆ। ਪਰ ਘਰ ਦਾ ਇਹ ਮਤਲਬ ਪਰਾਏ ਘਰ ਨਹੀਂ ਜਾਣਾ, ਗੁਰੂ ਘਰ ਤੋਂ ਬਿਨਾਂ ਕਿਸੇ ਹੋਰ ਘਰ ਵਿੱਚ ਨਹੀਂ ਜਾਣਾ। ਜਿਵੇਂ ਗੱਲ ਲਈ ਸੀ ਆਪਾਂ ਵੀ ਕੋਈ ਖੀਰਾਂ ਚੜ੍ਹਾਈ ਜਾਂਦਾ, ਕੋਈ ਚਾਦਰਾਂ ਚੜ੍ਹਾਈ ਜਾਂਦਾ, ਕੋਈ ਜੰਡਾਂ ਨੂੰ ਤੇਲ ਪਾਈ ਜਾਂਦਾ, ਕੋਈ ਲੱਸੀਆਂ ਪਾਈ ਜਾਂਦਾ, ਕੋਈ ਮਿੱਟੀਆਂ ਕੱਢੀ ਜਾਂਦਾ। ਇਹਨਾਂ ਦਾ ਲਾ ਨਾਂ ਗੁਰ ਗੁਰੂ ਦੇ ਪ੍ਰਚਾਰਕ ਨੂੰ ਲੈਣਾ ਪੈਂਦਾ ਜਿਹੜਾ ਉਸ ਏਰੀਏ ਦੇ ਵਿੱਚ ਪਖੰਡ ਚੱਲਦਾ ਹੋਵੇ। ਇਹ ਆਪਣੇ ਏਰੀਏ 'ਚ ਚੱਲਦਾ ਪਖੰਡ, ਇਹ ਮੈਨੂੰ ਪਤਾ। ਕੋਈ ਕਬਰਾਂ 'ਤੇ ਚਾਦਰਾਂ ਚੜ੍ਹਾਉਂਦਾ, ਜੰਡਾਂ ਨੂੰ ਤੇਲ ਪਾਉਂਦਾ, ਖੀਰਾਂ ਚੱਕੀ ਫਿਰਦੇ ਨੇ। ਇਹਨਾਂ ਦਾ ਨਾਂ ਲੈ ਕੇ ਦੱਸਣਾ ਹੁੰਦਾ ਵੀ ਭਾਈ ਇਹਨਾਂ ਤੋਂ ਬਚੋ, ਇਹਨਾਂ 'ਤੇ ਇੱਧਰ ਨਹੀਂ ਜਾਣਾ। ਇੱਥੇ ਵੀ ਮਹਾਰਾਜ ਨੇ ਇਹੀ ਦੱਸਿਆ ਵਾ, ਨਾਮ ਨਿਧਾਨ ਪਾਇਆ ਪਰ ਘਰ ਜਾਏ ਨਾ ਕੋਈ। ਜਿਹਨੇ ਪ੍ਰਭੂ ਪਰਮਾਤਮਾ ਦੇ ਨਾਮ ਦੀ ਪ੍ਰਾਪਤੀ ਕਰ ਲਈ, ਉਹ ਫਿਰ ਪਰਾਏ ਘਰ ਨਹੀਂ ਤੁਰਿਆ ਫਿਰਦਾ ਅਵਾਰਾ ਹੋਇਆ। ਇੱਕ ਘਰ ਵਿੱਚ ਇੱਕ ਘਰ ਦਾ ਕੂਕਰ ਬਣ ਜਾਂਦਾ, ਰਾਖਵਾਂ ਕਿਸੇ ਮਾਲਕ ਦਾ ਬਣਨਾ। ਕੱਲ੍ਹ ਵੀ ਆਪਾਂ ਗੱਲ ਕਰੀ ਸੀ ਵੀ ਕਿਸੇ ਮਾਲਕ ਦਾ ਬਣ ਜਾਣਾ, ਮਾਲਕ ਉਹਦੀ ਦਵਾਈ ਬੂਟੀ ਦਾ ਖਿਆਲ ਵੀ ਰੱਖਦਾ, ਉਹਨੂੰ ਠੰਡ ਗਰਮੀ ਤੋਂ ਵੀ ਬਚਾਉਂਦਾ। ਜਿਹੜੇ ਅਵਾਰਾ ਨੇ ਉਹ ਗਲੇ ਫਿਰਦੇ ਨੇ ਕੁੱਤੇ, ਕੱਲ੍ਹ ਆਪਾਂ ਗੱਲ ਕਰੀ ਸੀ। ਅੱਗੇ ਮਹਾਰਾਜ ਨੇ ਦੱਸਿਆ, ਕਥਨੀ ਬਦਨੀ ਜੇ ਕਰੇ ਮਨਮੁਖ ਬੂਝ ਨਾ ਹੋਏ। ਪਰ ਜੇ ਕੋਈ ਮਨੁੱਖ ਨਿਰੀਆਂ ਮੂੰਹ ਦੀਆਂ ਗੱਲਾਂ ਹੀ ਕਰਦਾ ਰਹੇ ਤੇ ਉਂਝ ਆਪਣੇ ਹੀ ਮਨ ਦੇ ਪਿੱਛੇ ਤੁਰਦਾ ਰਹੇ, ਉਸ ਨੂੰ ਆਤਮਿਕ ਜੀਵਨ ਦੀ ਸਮਝ ਨਹੀਂ ਪੈਂਦੀ। ਮੇਰੇ ਤੇ ਲਾ ਲਓ, ਜੇ ਗੱਲਾਂ ਤਾਂ ਕਰਦਾ ਮੈਂ ਗੁਰੂ ਦੀਆਂ, ਸੁਣਾਉਣਾ ਵੀ ਆ ਸੰਗਤਾਂ ਨੂੰ, ਨੈੱਟ 'ਤੇ ਵੀ ਪੈਂਦੀ ਆ ਗੱਲ, ਨੈੱਟ 'ਤੇ ਵੀ ਸੁਣਦੇ ਨੇ ਲੋਕ। ਪਰ ਜੇ ਮੈਂ ਆਪ ਨਹੀਂ ਮੰਨਦਾ ਤਾਂ ਫਿਰ ਤਾਂ ਮਰਨ ਜੰਮਣ ਦਾ ਗੇੜ ਮੇਰਾ ਮੁੱਕਣਾ ਹੀ ਨਹੀਂ। ਫਿਰ ਮੈਂ ਵੀ ਉਸੇ ਲਾਈਨ 'ਚ ਹੀ ਆ। ਗੁਰੂ ਦੇ ਪਿਆਰੇ ਨੇ ਜੇ ਗੱਲ ਸੁਣਾਉਣੀ ਆ ਤਾਂ ਗੁਰੂ ਦੀ ਗੱਲ ਆਪ ਵੀ ਮੰਨਣੀ ਆ, ਆਪਣੇ ਜੀਵਨ ਵਿੱਚ ਲਾਗੂ ਕਰਨੀ ਆ। ਫਿਰ ਸਮਾਜ ਦੀ ਪਰਵਾਹ ਨਹੀਂ ਕਰਨੀ, ਨਾ ਧੀਆਂ ਦੀ, ਨਾ ਪੁੱਤਰਾਂ ਦੀ, ਨਾ ਟੱਬਰ ਦੀ। ਫਿਰ ਨਹੀਂ ਗੁਰੂ ਦੇ ਸਿਧਾਂਤ 'ਤੇ ਚੱਲਣਾ। ਕੋਈ ਧੀ ਪੁੱਤ ਦਾ ਵਿਆਹ ਕਰਨਾ ਉਦੋਂ ਵੀ ਉਹਦੇ ਸਿਧਾਂਤ 'ਤੇ ਰਹਿਣਾ। ਫਿਰ ਇਹ ਨਹੀਂ ਹੈ ਵੀ ਸ਼ਰਾਬਾਂ ਕਬਾਬਾਂ ਦੇ ਦੌਰ ਚੱਲਦੇ ਤੇ ਡੀਜਿਆਂ ਦੇ ਗਾਣੇ ਚੱਲਦੇ ਆ। ਕੁਛ ਕੁ ਕੁਛ ਕੁ ਢਿੱਲ ਹੁੰਦੀ ਆ ਵੀ ਚੱਲ ਕੋਈ ਸਮਾਜਿਕ ਜਿਵੇਂ ਕੋਈ ਗੀਤ ਹੈ ਸਮਾਜਿਕ ਜਾਂ ਕੋਈ ਮਤਲਬ ਸਮਾਜਿਕ ਬੋਲੀਆਂ ਨੇ, ਚਲੋ ਉੱਥੇ ਰਿਸ਼ਤੇਦਾਰ ਇਕੱਠੇ ਹੋਏ ਹੁੰਦੇ ਆ, ਥੋੜ੍ਹੀ ਜਿਹੀ ਢਿੱਲ ਦੇਣੀ ਵੀ ਪੈਂਦੀ ਆ ਵੀ ਚੱਲ ਇੰਨਾ ਕੁ ਤਾਂ ਕਰ ਲਓ, ਪਰ ਉਹ ਨਹੀਂ, ਲੱਚਰਵਾਦ ਨਹੀਂ ਜਾਂ ਸ਼ਰਾਬ ਕਬਾਬ ਨਹੀਂ। ਉਹ ਗੁਰੂ ਦੇ ਸਿੱਖ ਨੇ ਇਸ ਚੀਜ਼ਾਂ ਤੋਂ ਨਿਰਲੇਪ ਰਹਿਣਾ। ਪਤਾ ਹੀ ਸਿੱਖ ਦਾ ਵਿਆਹਾਂ ਸ਼ਾਦੀਆਂ 'ਤੇ ਲੱਗਦਾ। ਊਂ ਤਾਂ ਮੇਰੇ ਵਰਗਾ ਕਹਿੰਦਾ ਸਿੱਖ ਆ, ਜਦੋਂ ਵਿਆਹ ਸ਼ਾਦੀ ਆ ਗਈ ਉਦੋਂ ਫਿਰ ਉਹੀ ਕੰਜਰਖਾਨਾ, ਡੀਜਿਆਂ ਦੇ ਗੰਦੇ ਗੀਤ, ਸ਼ਰਾਬ ਕਬਾਬ ਉਵੇਂ ਹੀ ਚੱਲਦੇ ਨੇ, ਉੱਥੇ ਪਤਾ ਲੱਗਦਾ। ਸੋ ਕੋਸ਼ਿਸ਼ ਆ ਰੱਖਣੀ ਚਾਹੀਦੀ ਆ। ਬੇਟੇ ਦਾ ਵਿਆਹ ਕੀਤਾ ਸੀ ਉਦੋਂ ਵੀ ਮੈਂ ਰੋਕਿਆ ਸੀ, ਖਾਸ ਕਰਕੇ ਇਹਦੇ ਮਾਮਿਆਂ ਨਾਨਿਆਂ ਨੂੰ। ਉਹ ਮੈਨੂੰ ਕਹਿੰਦੇ ਸੀ ਤੂੰ ਜਾ ਕੇ ਢੱਡਰੀਆਂ ਵਾਲਿਆਂ ਕੋਲੇ ਰਹਿ ਪਈ, ਤੂੰ ਜਾ ਕੇ ਪੰਥਪ੍ਰੀਤ ਕੋਲੇ ਰਹਿ ਪਈ, ਅਸੀਂ ਆਪੇ ਕਰ ਦਿਆਂਗੇ। ਮੈਂ ਕਿਹਾ ਸੀ ਮੁੰਡੇ ਨੂੰ ਲਿਆਓ ਇੱਥੇ, ਤੁਸੀਂ ਜੋ ਮਰਜ਼ੀ ਕਰੀ ਜਾਇਓ, ਵਿਆਹ ਲਿਓ ਇੱਥੋਂ, ਬਾਅਦ 'ਚ ਲੈ ਜਾਊਂਗਾ ਮੈਂ। ਕਹਿੰਦੇ ਅਸੀਂ ਆਉਣਾ ਹੀ ਨਹੀਂ। ਮੈਂ ਕਿਹਾ ਨਾ ਆਇਓ। ਉਹ ਹਟ ਗਏ, ਫਿਰ ਵਹੁਟੀਆਂ ਲੱਗ ਗਈਆਂ ਮਾਮੀਆਂ ਮੁੰਡਿਆਂ ਦੀਆਂ, ਚੱਲ ਕੋਈ ਨਾ ਵੀਰੇ ਸ਼ਰਾਬ ਕਬਾਬ ਤੂੰ ਨਾ ਚਲਾਈ, ਡੀਜੇ ਡੂਜੇ ਤਾਂ ਚੱਲਣ ਦੀ। ਮੈਂ ਕਿਹਾ ਤੁਸੀਂ ਵੀ ਮੂੰਹ ਧੋ ਕੇ ਇੱਥੇ ਹੀ ਬਹਿ ਜਿਓ। ਰੋਕ ਤੇ ਮੁੜ ਕੇ ਸਾਰੇ ਆ ਗਏ ਸੀ, ਸਾਰੇ ਹੀ। ਇਵੇਂ ਹੀ ਮੈਂ ਆਪਦੇ ਭਾਣਜੇ ਦੇ ਵਿਆਹ 'ਤੇ ਉੱਥੇ ਗਿਆ ਸੀ, ਗੁਰਦੁਆਰਾ ਛੇਵੇਂ ਪਾਤਸ਼ਾਹ ਇਤਿਹਾਸਕ ਗੁਰਦੁਆਰਾ ਕੋਈ ਕਹਿੰਦੇ ਉਹਨਾਂ ਦੇ ਨਗਰ ਵਿੱਚ, ਐਨ ਜਮਾ ਘਰ ਦੇ ਮੂਹਰੇ, ਜਿਵੇਂ ਉਹ ਸਾਹਮਣੇ ਘਰ ਹੋਵੇ ਤੇ ਆਹ ਦਰਬਾਰ ਸਾਹਿਬ ਹੋਵੇ। ਪਹਿਲਾਂ ਗੱਲ ਕਰੀ ਸੀ, ਮੈਂ ਕਿਹਾ ਮੈਂ ਡੀਜੇ ਡੂਜੇ ਨਹੀਂ ਚੱਲਣ ਦੇਣੇ। ਕਹਿੰਦੇ ਠੀਕ ਆ। ਤੇ ਜਦੋਂ ਉੱਥੇ ਜਾ ਵੜੇ, ਮੁੜ ਕੇ ਭਾਣਜੇ ਦਾਲੇ ਦਾਲੇ ਫਿਰ ਮਾਮਾ ਮੇਰਾ ਫੁੱਫੜ ਲਿਆਇਆ। ਮੈਂ ਕਿਹਾ ਫੁੱਫੜ ਨੂੰ ਕਹੇ ਆਪਦੇ ਘਰੇ ਜਾ ਕੇ ਲਾ ਲਾ ਇੱਕ, ਨਹੀਂ ਫੇਰ ਵੀ ਫੁੱਫੜ ਆ। ਮੈਂ ਕਿਹਾ ਵੀ ਠੀਕ ਆ, ਤੁਸੀਂ ਡੀਜੇ ਲਾ ਲਓ। ਤੇ ਮੈਂ ਚੱਕ ਲਈ ਚਾਬੀ, ਮੈਂ ਕਿਹਾ ਵੀ ਉਹ ਖੜ੍ਹੀ ਆ ਗੱਡੀ ਸਾਡੀ, ਅਸੀਂ ਚੱਲਦੇ ਹਾਂ, ਤੁਸੀਂ ਡੀਜੇ ਲਾ ਲਓ, ਅਸੀਂ ਸਵੇਰੇ ਆ ਜਾਂਗੇ ਭਾਈ। ਇੰਨੀ ਗੱਲ ਹੀ ਕਹੀ, ਉਹ ਮੁੰਡੇ ਸਮਝਦਾਰ ਸੀ, ਸਮਝ ਗਏ। ਉਹਨਾਂ ਨੇ ਫਿਰ ਜਾ ਕੇ ਆਪਦੇ ਨਾ ਆਪਦੇ ਤਾਏ ਦੇ ਘਰੇ ਬਹੁਤ ਦੂਰ, ਜਾਣੀ ਆਵਾਜ਼ ਉੱਥੇ ਪਹੁੰਚਦੀ ਨਹੀਂ ਸੀ ਘਰ ਕੋਲੇ, ਦੂਰ ਸੀ ਘਰ ਉਹਦੇ ਤਾਏ ਦਾ, ਉੱਥੇ ਲਾਏ ਉਹਨਾਂ ਨੇ ਜਾ ਕੇ। ਕਹਿਣ ਦਾ ਮਤਲਬ ਆ ਗੁਰੂ ਗੁਰੂ ਦਾ ਸਿੱਖ ਜੇ ਕੋਈ ਸਟੈਂਡ ਲਵੇ ਤਾਂ ਹੁੰਦਾ ਕੀ ਨਹੀਂ, ਸਭ ਕੁਛ ਹੋ ਜਾਂਦਾ। ਪਖੰਡਬਾਜ਼ ਤੋਂ ਬਚਣਾ, ਪਖੰਡਬਾਜ਼ ਤੋਂ ਬਚਣਾ, ਜੋ ਗੁਰਬਾਣੀ ਦੀ ਪੰਕਤੀ ਕਹਿੰਦੀ ਆ, ਕਥਨੀ ਬਦਨੀ ਜੇ ਕਰੇ ਮਨਮੁਖ ਬੂਝ ਨਾ ਹੋਏ। ਪਰ ਜੇ ਕੋਈ ਮਨੁੱਖ ਨਿਰੀਆਂ ਮੂੰਹੋਂ ਮੂੰਹ ਦੀਆਂ ਗੱਲਾਂ ਹੀ ਕਰਦਾ ਰਹੇ ਤੇ ਉਹ ਉਂਝ ਆਪਣੇ ਹੀ ਮਨ ਦੇ ਪਿੱਛੇ ਤੁਰਦਾ ਰਹੇ ਵੀ ਚੱਲ ਕੋਈ ਨਾ ਯਾਰ, ਭਾਣਜੇ ਦਾ ਵਿਆਹ ਕੋਈ ਗੱਲ ਨਹੀਂ, ਚੱਲ ਪੈਣ ਦੇ, ਕੁਛ ਨਹੀਂ ਹੁੰਦਾ, ਪੁੱਤ ਦਾ ਵਿਆਹ ਕਿਹੜਾ ਨਿੱਤ ਆਉਣਾ। ਜੇ ਇਹਨਾਂ ਗੱਲਾਂ ਵਿੱਚ ਫਸ ਗਿਆ ਫੇਰ ਸਮਝ ਲਓ ਉਸੇ ਗੰਦਗੀ 'ਚ ਰਲ ਗਿਆ। ਫੇਰ ਕਰਦੇ ਨੇ ਗੁੱਸਾ, ਜਵਾਕ ਵੀ ਗੁੱਸਾ ਕਰਦੇ ਨੇ, ਤੂੰ ਵੱਡਾ ਗਿਆਨੀ ਜੰਮ ਪਿਆ ਯਾਰ, ਐਂ ਤਾਂ ਕੋਈ ਕਰਦਾ ਦੇਖਿਆ ਨਹੀਂ। ਗਾਤਰੇ ਵਾਲੇ ਬਥੇਰੇ ਗਾਤਰੇ ਕਹਿੰਦੇ ਪਾਏ ਇਹਨਾਂ ਨੂੰ, ਪਾਇਆ ਇਹਨਾਂ ਨੂੰ ਆਈਂ ਆ ਵੀ ਇਕੱਲਾ ਗਾਤਰਾ ਪਾ ਕੇ ਹੀ ਗੱਲ ਬਣ ਜਾਂਦੀ ਆ। ਇਹ ਤਾਂ ਇੱਕ ਗੁਰੂ ਦੀ ਵਰਦੀ ਆ, ਅੰਮ੍ਰਿਤਧਾਰੀ ਹੋਣਾ, ਪੰਜ ਕਕਾਰੀ ਹੋਣਾ ਇੱਕ ਵਰਦੀ ਆ। ਜਿਵੇਂ ਬੱਚੇ ਆਪਣੇ ਸਕੂਲਾਂ ਦੇ ਦੇਖੋ, ਅਲੱਗ-ਅਲੱਗ ਸਕੂਲਾਂ ਦੀਆਂ ਅਲੱਗ-ਅਲੱਗ ਵਰਦੀਆਂ ਨੇ। ਇਹ ਤਾਂ ਸਿੱਖੀ ਸਕੂਲ ਦੀ ਵਰਦੀ ਆ, ਇਹਦੇ ਵਿੱਚ ਪੜ੍ਹਾਈ ਕਰਨੀ ਆ ਆਪਾਂ, ਪੜ੍ਹਾਈ ਕਰਕੇ ਨੰਬਰ ਲੈ ਕੇ ਪਾਸ ਹੋਣਾ। ਇਹ ਨਹੀਂ ਹੈ ਵੀ ਤੇਤੀਆਂ ਵਾਲਾ ਪਾਸ ਹੋ ਗਿਆ ਕੋਈ ਗੱਲ ਨਹੀਂ, ਨੰਬਰ ਪੂਰੇ ਨੰਬਰ ਲੈ ਕੇ ਪਾਸ ਹੋਣਾ ਹੁੰਦਾ।
ਫੇਰ ਡਿਗਰੀ ਮਿਲਦੀ ਹੈ। ਗੁਰੂ ਘਰ ਦੇ ਵਿੱਚ ਤਾਂ ਇੱਕ ਪਰਸੈਂਟ ਵੀ ਛੂਟ ਹੈ ਨਹੀਂ। ਸਕੂਲਾਂ 'ਚ ਤਾਂ ਹੈਗੇ ਵੀ ਕੋਈ ਨਾ ਤੇਤੀਆਂ ਵਾਲਾ ਵੀ ਪਾਸ ਆ ਭਾਈ। ਨਾ, ਇੱਥੇ ਨਹੀਂ, ਇੱਥੇ ਤਾਂ ਸੌ ਦਾ ਸੌ ਨੰਬਰ ਲਏਗਾ ਤਾਂ ਪਾਸ ਹੋਣਾ। ਇੱਕ ਵੀ ਊਣਤਾਈ ਹੋਈ ਤੇਰੇ ਜੀਵਨ ਦੇ ਵਿੱਚ, ਗੁਰੂ ਘਰ ਚੋਂ ਖਾਰਜ। ਮਹਾਰਾਜ ਕਹਿੰਦੇ ਨੇ, ਗੁਰਮਤਿ ਗੁਰਮਤੀ ਘਟ ਚਾਨਣ, ਹਰ ਨਾਮ ਪਾਵੇ ਸੋਏ। ਹੇ ਪੰਡਤ, ਹੇ ਵਿਦਵਾਨ, ਹੇ ਗਿਆਨੀ, ਗੁਰੂ ਦੀ ਮੱਤ ਤੇ ਤੁਰਿਆ ਹੀ ਹਿਰਦੇ ਵਿੱਚ।